ਆਲ ਸਕੂਲ ਟਰਾਂਸਪੋਰਟਰ ਯੂਨੀਅਨ ਨੇ transport vibhag ਵੱਲੋਂ ਜਾਰੀ ਕੀਤੇ ਚਲਾਨ ਦਾ ਵਿਰੋਧ ਕੀਤਾ ਹੈ। ਚਲਾਨ ਦਾ ਵਿਰੋਧ ਕਰਦਿਆਂ ਹੋਇਆਂ ਯੂਨੀਅਨ ਦੇ ਪ੍ਰਧਾਨ ਸੋਨੂ ਚੱਡਾ ਨੇ ਕਿਹਾ ਹੈ, ਸਾਡੀ ਯੂਨੀਅਨ ਦੇ ਕਈ ਮੈਂਬਰ ਪਿਛਲੇ ਪੰਦਰਾਂ ਤੋਂ ਵੀਹ ਸਾਲ ਤੋਂ ਸਕੂਲੀ ਬੱਚਿਆਂ ਦੀ ਢੋਆ ਢੁਆਈ ਦਾ ਕੰਮ ਕਰ ਰਹੇ ਨੇ। ਲੰਘੀ ਬਾਰਾਂ ਤਰੀਕ ਤੋਂ transport vibhag ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀਹ ਤੋਂ ਤੀਹ ਹਜ਼ਾਰ ਰੁਪਏ ਤੱਕ ਦੇ ਚਲਾਨ ਕਰਕੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਕਈ ਥਾਵਾਂ ਉੱਤੇ ਵਿਭਾਗ ਵੱਲੋਂ ਵਾਹਨਾਂ ਨੂੰ ਰੋਕਿਆ ਵੀ ਗਿਆ। ਯੂਨੀਅਨ ਦੇ ਹੋਰ ਮੈਂਬਰਾਂ ਨੇ ਕਿਹਾ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦੀ ਗੱਲ ਕਰਦੀ ਹੈ, ਦੂਜੇ ਪਾਸੇ ਅਜਿਹੀਆਂ ਕਹਾਣੀਆਂ ਸੁਣਾ ਕੇ ਸਾਨੂੰ ਬੇਰੋਜ਼ਗਾਰ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਸੋਮਵਾਰ ਤੱਕ ਅਣਮਿੱਥੇ ਸਮੇਂ ਦੇ ਲਈ ਉਹਨਾਂ ਵੱਲੋਂ ਹੜਤਾਲ ਕੀਤੀ ਜਾਵੇਗੀ। ਇਸ ਤੋਂ ਇਲਾਵਾ dc patiala ਨੂੰ ਮੰਗ ਪੱਤਰ ਵੀ ਦਿੱਤਾ ਜਾਵੇਗਾ।
ਆਲ ਪੰਜਾਬ ਯੂਨੀਅਨ ਦੇ ਪ੍ਰਧਾਨ ਸੋਨੂ ਚੱਡਾ ਜੀ ਬੋਲਦਾ ਜੀ ਮੈਂ। ਜਿਵੇਂ ਕਿ ਹੁਣ ਜੀ ਤੇਰਾਂ ਤਰੀਕ ਤੋਂ ਸਾਡੇ ਚਲਾਨ ਹੁੰਦੇ ਆ ਰਹੇ ਹੈ। ਆਰਟੀਓ, ਡੀਟੀਓ ਸਾਹਿਬ, ਟ੍ਰੈਫਿਕ ਵਾਲੇ, ਸਾਰੇ ਪ੍ਰਸ਼ਾਸਨ ਨੇ ਇੰਨਾ ਤੰਗ ਕੀਤਾ ਵਾ ਸਾਨੂੰ ਵੀ ਸਾ- ਅਸੀਂ ਰੋਡ ਤੇ ਵੀ ਚੱਲਣਾ ਬਹੁਤ ਮੁਸ਼ਕਲ ਹੋਇਆ ਪਿਆ ਸਾਨੂੰ। ਸਾਡੀਆਂ ਜਿਹੜੀਆਂ ਗੱਡੀਆਂ ਹੈਗੀਆਂ, ਚਲਾਨ ਕਰਦੇ ਆ, ਇੰਨੇ ਡਰ ਕੇ ਸਾਡੇ ਬੰਦੇ ਚਲਾ ਰਹੇ ਆ ਗੱਡੀਆਂ, ਕੋਈ ਕਿੱਧਰ ਭਜਾ ਰਿਹਾ, ਕੋਈ ਕਿੱਧਰ ਭਜਾ ਰਿਹਾ। ਇਸ ਦਾ ਮਤਲਬ ਵੀ ਅਸੀਂ ਰੋਡ ਤੇ ਡਰ ਡਰ ਕੇ ਚੱਲਦੇ ਆ। ਇਹ ਜਿਹੜੇ ਚਲਾਨ ਹੋ ਰਹੇ ਆ, ਅਸੀਂ ਬਚਾਅ ਆਪਣਾ ਕਰੀਏ ਕਿ ਬੱਚਿਆਂ ਦਾ ਬਚਾਅ ਕਰੀਏ, ਇਸ ਹਿਸਾਬ ਨਾਲ ਤਾਂ ਇਹ ਖਤਰੇ ਵਾਲਾ ਕੰਮ ਹੈਗਾ।
ਨਹੀਂ, ਜਿਹੜੇ ਚਲਾਨ ਹੋ ਰਿਹਾ ਉਹਦਾ ਕੋਈ ਕਾਰਨ ਤਾਂ ਹੋਏਗਾ ਜੀ?
ਇਹ ਚਲਾਨ ਤਾਂ ਹੁਣ ਪ੍ਰਸ਼ਾਸਨ ਨਹੀਂ ਪਤਾ ਜੀ ਕਿਉਂ ਚਲਾਨ ਇਹ ਕਰ ਰਹੇ ਹੈਗੇ ਜੀ। ਅੱਗ ਕਿਧਰੇ ਬਲਦੀ ਹੈ, ਅੱਗ ਕਿਧਰੇ ਬਲਦੀ ਹੈ, ਧੂੰਆਂ ਕਿਧਰੇ ਉੱਠਦਾ ਜੀ।
ਇਹ ਚਲਾਨ ਤਾਂ ਦੇਖੋ।
ਇਹ ਚਲਾਨ ਕਿਸ ਚੀਜ਼ ਦੇ ਕਰ ਰਹੇ ਆ? ਤੁਹਾਡੇ ਕੋਲ ਕਾਗਜ਼ ਪੂਰੇ ਨਹੀਂ ਹੈ ਜਾਂ ਸੇਫਟੀ ਵੱਲੋਂ ਕੀ ਚੱ- ਕੀ ਕਾਰਨ ਹੈ?
ਚਲਾਨ ਚਲਾਨ ਸਿਰਫ ਸਾਡੇ ਕਾਗਜ਼ ਦੇਖੇ ਜਾਂਦੇ ਆ ਜੀ। ਕਾਗਜ਼ ਦੇਖਣ ਤੋਂ ਬਾਅਦ ਜੇ ਕਾਗਜ਼ ਪੂਰੇ ਹੈਗੇ ਤਾਂ ਤਾਂ ਵੀ ਚਲਾਨ ਹੈ, ਨਹੀਂ ਹੈਗੇ ਤਾਂ ਤਾਂ ਵੀ ਚਲਾਨ ਹੈ ਜੀ।
ਕਿੰਨੇ ਕੁ ਚਲਾਨ ਕੱਟੇ ਗਏ ਹੁਣ ਤੱਕ?
ਹੁਣ ਤੱਕ ਜੀ ਤਕਰੀਬਨ ਦੋ ਸੌ ਢਾਈ ਸੌ ਚਲਾਨ ਕੱਟਿਆ ਗਿਆ ਜੀ ਸਾਡਾ, ਜਿਹਦੇ ਵਿੱਚ ਜੀ ਦੋ ਸੌ ਸੱਤ ਦੀਆਂ ਵੀ ਗੱਡੀਆਂ ਸਾਡੀਆਂ ਬੰਦ ਹੋਈਆਂ। ਇਹ ਜਿਹੀਆਂ ਗੱਡੀਆਂ ਬੰਦ ਹੋਈਆਂ ਵੀ ਜਿਹੜੇ ਕਿ ਬਹੁਤ ਮੁਸ਼ਕਲ ਨਾਲੋਂ ਘਰ ਜਿਨ੍ਹਾਂ ਦਾ ਚੱਲਦਾ ਹੈਗਾ। ਹੁਣ ਕੱਲ੍ਹ ਦੀ ਗੱਲ ਹੈ ਜੀ, ਕੱਲ੍ਹ ਜਿਹਦਾ ਚਲਾਨ, ਅੱਜ ਅੱਜ ਜਿਹਦਾ ਚਲਾਨ ਹੋਇਆ, ਅੱਜ ਜਿਹਦਾ ਚਲਾਨ ਹੋਇਆ ਜੀ, ਉਹ ਇੰਨਾ ਕੁ ਮਾਤੜ ਬੰਦਾ, ਗਰੀਬ ਬੰਦਾ, ਉਹਦੀ ਮਿਸਿਜ ਪੀਜੀਆਈ ਪਈ ਹੈ ਬਿਮਾਰ ਹੋਈ ਹੋਈ, ਤੇ ਉਹਦਾ ਚਲਾਨ ਹੋ ਗਿਆ। ਉਸ ਨੂੰ ਅਸੀਂ ਰੋਕਿਆ, ਉਹ ਭਾਖੜਾ ਜਾ ਰਿਹਾ ਸੀ ਸੁਸਾਈਡ ਕਰਨ। ਸਾਡੇ ਬੰਦਿਆਂ ਨੇ ਰੋਕਿਆ, ਨਹੀਂ ਯਾਰ, ਤੇਰਾ ਅਸੀਂ ਹੱਲ ਕਰਾਂਗੇ, ਕਿਧਰੇ ਨਾ ਕਿਧਰੇ ਤੇਰਾ ਅਸੀਂ ਪੈਸਿਆਂ ਵੱਲੋਂ ਜਾਂ ਕਿਵੇਂ ਵੀ ਹੈ ਤੇਰੀ ਪੂਰੀ ਮਦਦ ਕਰਕੇ ਹੱਲ ਕਰਾਂਗੇ ਅਸੀਂ।
ਤੁਸੀਂ ਐਮਐਲਏ ਸਾਹਿਬ ਨੂੰ ਮਿਲਣ ਆਏ ਸੀ, ਕੀ ਆਸ਼ਵਾਸਨ ਦਿੱਤਾ ਇਹਨਾਂ ਨੇ?
ਅਸੀਂ ਐਮਐਲਏ ਸਾਹਿਬ ਦੇ ਵੀ ਅਸੀਂ ਐਮਐਲਏ ਸਾਹਿਬ ਨੂੰ ਮਿਲੇ ਹਾਂ, ਗੱਲਬਾਤ ਕੀਤੀ ਹੈ, ਉਹਨਾਂ ਨੇ ਵੀ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ। ਇੱਕ ਦਿਨ ਉਹਨਾਂ ਨੇ ਫੋਨ ਕੀਤਾ, ਇੱਕ ਦਿਨ ਪੂਰਾ ਸਾਡਾ ਸਹਿਯੋਗ ਪੂਰਾ ਉਹਨਾਂ ਨੇ ਗੱਲ ਕੀਤੀ ਤੇ ਸਹਿਯੋਗ ਮਿਲਿਆ ਸਾਨੂੰ, ਚਲਾਨ ਨਹੀਂ ਹੋਏ ਸਾਡੇ। ਉਸ ਤੋਂ ਬਾਅਦ ਫਿਰ ਅਗਲੇ ਦਿਨ ਸਾਡੇ ਚਲਾਨ ਹੋਣੇ ਸ਼ੁਰੂ ਹੋ ਗਏ। ਵੀ ਉਹਨਾਂ ਵੱਲੋਂ ਤਾਂ ਪੂਰਾ ਜ਼ੋਰ ਲਾਇਆ, ਪਰ ਪ੍ਰਸ਼ਾਸਨ ਪਤਾ ਨਹੀਂ ਕਿਉਂ ਨਹੀਂ ਉਹਨਾਂ ਦੀ ਵੀ ਨਹੀਂ ਕਿਉਂ ਸੁਣ ਰਿਹਾ, ਕਿਉਂ ਨਹੀਂ ਸੁਣ ਰਿਹਾ, ਇਹ ਉਹਨਾਂ ਨੂੰ ਪਤਾ ਜਾਂ ਪ੍ਰਸ਼ਾਸਨ ਨੂੰ ਪਤਾ ਜੀ।
ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਹੁਣ ਅਗਲੀ ਕਾਰਵਾਈ ਸਾਡੀ ਇਹ ਹੈ ਜੀ, ਸਾਡੀ ਜਿਹੜੀ ਅਗਲੀ ਕੋਲ ਹੈ ਜੀ, ਸੋਮਵਾਰ ਤੋਂ ਅਸੀਂ ਉਨੱਤੀ ਤਰੀਕ ਨੂੰ ਅਣਮਿੱਥੇ ਟਾਈਮ ਦੀ ਹੜਤਾਲ ਕਰਾਂਗੇ ਜੀ, ਜਿਹੜੀ ਕਿ ਸਕੂਲਾਂ ਜਿੰਨੇ ਵੀ ਸਾਡੇ ਫੋਰ ਵੀਲਰ ਹੈ, ਥ੍ਰੀ ਵੀਲਰ ਹੈ, ਜਿੰਨੇ ਵੀ ਸਾਡੇ ਸਕੂਲ ਦੇ ਨਾਲ ਅਟੈਚ ਹੈਗੇ, ਅਸੀਂ ਸਕੂਲ ਦੇ ਬੱਚੇ ਨਹੀਂ ਲੈ ਕੇ ਆਵਾਂਗੇ ਜੇ ਇਸ ਤਰ੍ਹਾਂ ਹੀ ਸਾਨੂੰ ਪ੍ਰਸ਼ਾਸਨ ਨੇ ਤੰਗ ਕੀਤਾ ਜੀ। ਚਾਬੀਆਂ ਸਾਰੀਆਂ ਥੈਲੇ 'ਚ ਪਾ ਕੇ ਡੀਸੀ ਸਾਹਿਬ ਨੂੰ ਦਿਆਂਗੇ, ਮੰਗ ਪੱਤਰ ਵੀ ਨਾਲ ਦਿਆਂਗੇ। ਤੁਸੀਂ ਆਪ ਚਲਵਾ ਲਓ ਜੀ ਗੱਡੀਆਂ, ਸਾਡੇ ਵੱਸ ਦਾ ਰੋਗ ਨਹੀਂ ਹੈਗਾ। ਅਸੀਂ ਆਪਣੇ ਬੱਚੇ ਇਸ ਤਰ੍ਹਾਂ ਨਾ ਤਾਂ ਅਸੀਂ ਭੁੱਖੇ ਮਰਵਾ ਮਾਰ ਸਕਦੇ ਹਾਂ ਜੀ, ਨਾ ਅਸੀਂ ਦੇਖ ਸਕਦੇ ਹਾਂ ਅਸੀਂ।
ਤੁਸੀਂ ਆਪਣੀ ਹੜਤਾਲ ਬਾਰੇ ਸਕੂਲ ਪ੍ਰਸ਼ਾਸਨਾਂ ਨੂੰ, ਜਿਹੜੇ ਜਿਹੜੇ ਸਕੂਲਾਂ ਦੇ ਤੁਸੀਂ ਬੱਚੇ ਚੁੱਕਦੇ ਹੋ, ਉਹਨਾਂ ਨੂੰ ਅ, ਦੱਸਿਆ ਇਸ ਬਾਰੇ?
ਅਸੀਂ ਉਹਨੂੰ ਦੱਸਾਂਗੇ ਜੀ, ਇਹ ਤੁਹਾਡੇ ਵੱਲੋਂ ਮਿਹਰਬਾਨੀ ਤੁਹਾਡੀ, ਤੁਹਾਡੇ ਵੱਲੋਂ ਹੀ ਕੋਲ ਜਾਏਗੀ ਜੀ। ਠੀਕ ਹੈ ਜੀ, ਅਸੀਂ ਸਾਰਿਆਂ ਨੂੰ ਅੱਜ ਮੈਸੇਜ ਤੁਹਾਡੇ ਲੱਗ ਜਾਣਗੇ ਜੀ।
ਅੱਜ ਅਸੀਂ ਮੈਸੇਜ ਲਾ ਦਾਂਗੇ ਜੀ ਸਭ ਨੂੰ।
ਮੈਂ Lakhwinder Singh, all school transport union ਤੋਂ। ਪ੍ਰਸ਼ਾਸਨ ਵੱਲੋਂ ਜਿਹੜਾ ਕਿ ਪਿਛਲੀ ਬਾਰਾਂ ਤਰੀਕ ਤੋਂ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਕਿ ਪ੍ਰਸ਼ਾਸਨ ਕਿਸੇ ਦੇ ਕੋਈ ਕਾਗਜ਼ ਪੱਤਰ ਨਹੀਂ ਚੈੱਕ ਕਰ ਰਿਹਾ, ਕੋਈ ਕੁਛ ਨਹੀਂ ਕਰ ਰਿਹਾ, ਜਾਂ ਤਾਂ ਗੱਡੀਆਂ ਦੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਚਲਾਨ ਕਰ ਰਿਹਾ ਜਾਂ ਗੱਡੀਆਂ ਬਾਉਂਡ ਕਰ ਰਿਹਾ। ਇਸੇ ਡਰ ਦੇ ਮਾਰੇ ਸਾਡੇ ਡਰਾਈਵਰ ਵੀਰ ਜਿਹੜੇ ਨੇ ਗਲੀਆਂ ਚੋਂ, ਬਾਜ਼ਾਰਾਂ ਚੋਂ ਲੁੱਕ ਲੁੱਕ ਕੇ ਚੱਲ ਰਹੇ ਨੇ। ਕਿਤੇ ਨਾ ਕਿਤੇ ਇਸ ਧੱਕੇ ਦੇ ਬਰਖਲਾਫ ਅਸੀਂ ਆਵਾਜ਼ ਚੱਕੀ ਹੈ ਤੇ ਜੇ ਕਿਤੇ ਸਾਡੇ ਮਸਲੇ ਦਾ ਹੱਲ ਨਾ ਹੋਇਆ ਤਾਂ ਸੋਮਵਾਰ ਤੋਂ ਅਸੀਂ ਆਲ ਸਕੂਲ patiala transport union ਅਣਮਿੱਥੇ ਸਮੇਂ ਲਈ ਹੜਤਾਲ ਤੇ ਜਾਏਗੀ। ਪ੍ਰਸ਼ਾਸਨ ਨੂੰ ਅਸੀਂ ਇੱਕ ਬੇਨਤੀ ਇਹ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਗੱਡੀਆਂ ਰੋਕਦੇ ਹੋ ਰੋਡਾਂ ਦੇ ਉੱਤੇ, ਜੇਕਰ ਰੋਡ ਦੇ ਉੱਤੇ ਕਿਸੇ ਗੱਡੀ ਦਾ ਕੋਈ ਨੁਕਸਾਨ ਹੁੰਦਾ ਹੈ ਜਾਂ ਪ੍ਰਸ਼ਾਸਨ ਤੋਂ ਡਰ ਕੇ ਕੋਈ ਡਰਾਈਵਰ ਗੱਡੀ ਇੱਧਰ ਉੱਧਰ ਭਜਾਉਂਦਾ ਹੈ, ਉਹਦਾ ਕੋਈ ਨੁਕਸਾਨ ਹੁੰਦਾ, ਕਿਸੇ ਬੱਚੇ ਤੇ ਕੋਈ ਸੱਟ ਲੱਗਦੀ ਹੈ, ਤਾਂ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏਗੀ। ਅਸੀਂ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਕਰਦੇ ਹਾਂ ਕਿ ਇੰਨਾ ਧੱਕਾ ਨਾ ਕੀਤਾ ਜਾਵੇ, ਤਾਂ ਜੋ ਸਾਡੇ ਜਿਹੜੇ ਵੀਰ ਕਰੋਨਾ ਕਾਲ ਦੇ ਵਿੱਚ ਕਿਸੇ ਨੇ ਸਾਰ ਨਹੀਂ ਲਈ, ਕਿਸੇ ਸਕੂਲ ਨੇ ਕਿਸੇ ਨੇ ਸਾਰ ਨਹੀਂ ਲਈ, ਕਿਸੇ ਮਾਪੇ ਨੇ ਸਾਰ ਨਹੀਂ ਲਈ, ਭੁੱਖੇ ਮਰੇ ਨੇ, ਭੁੱਖੇ ਮਰੇ ਨੇ, ਰੋਡਾਂ ਦੇ ਉੱਤੇ ਦਿਹਾੜੀਆਂ ਵੀ ਕਰੀਆਂ ਨੇ। ਜੇਕਰ ਸਾਡਾ ਕੋਈ ਮਾੜਾ ਮੋਟਾ ਕੰਮ ਚੱਲਣ ਲੱਗਾ ਤਾਂ ਪ੍ਰਸ਼ਾਸਨ ਸਾਨੂੰ ਤੰਗ ਕਰ ਰਿਹਾ, ਜਿਹਦੇ ਬਰਖਲਾਫ ਅਸੀਂ ਸੋਮਵਾਰ ਤੋਂ ਸਵੇਰੇ ਗਿਆਰਾਂ ਵਜੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਅਣਮਿੱਥੇ ਸਮੇਂ ਲਈ ਹੜਤਾਲ ਤੇ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੀਡੀਆ ਤੋਂ ਆਏ ਸਾਰੇ ਭਰਾਵਾਂ ਦਾ ਬਹੁਤ ਧੰਨਵਾਦ, ਜਿਹੜਾ ਸਾਡੇ ਛੋਟੇ ਜਿਹੇ ਸੱਦੇ ਤੋਂ ਸਾਡੇ ਕੋਲੇ ਆਏ ਨੇ। ਸਭ ਤੋਂ ਪਹਿਲਾਂ ਅਸੀਂ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਪਟਿਆਲੇ ਦੇ ਲਗਭਗ ਸਾਰੇ ਸਕੂਲਾਂ ਦੇ ਪ੍ਰਧਾਨ ਸਾਡੇ ਮੈਂਬਰ ਜਿਹੜੇ ਵੱਖ-ਵੱਖ ਸਕੂਲਾਂ ਤੋਂ ਅੱਜ ਇੱਥੇ ਇਕੱਠੇ ਹੋ ਕੇ ਮੀਟਿੰਗ ਕਰੀ ਹੈ। ਅੱਜ ਇਕੱਠੇ ਹੋਣ ਦਾ ਜਿਹੜਾ ਮੁੱਦਾ ਹੈ ਉਹ ਇਹ ਹੈ ਵੀ ਪਿਛਲੇ ਕਈ ਦਿਨਾਂ ਤੋਂ ਜਿਹੜਾ ਪ੍ਰਸ਼ਾਸਨ ਹੈ, ਆਰਟੀਓ ਸਾਹਿਬ ਨੇ, ਡੀਟੀਓ ਸਾਹਿਬ ਨੇ ਜਿਹੜਾ ਸਕੂਲ ਗੱਡੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਹਦਾ ਜਿਹੜਾ ਮੇਨ ਮਕਸਦ ਇਹ ਹੈ ਵੀ ਗੱਡੀਆਂ ਨੂੰ ਘੇਰਨਾ, ਗੱਡੀਆਂ ਦੇ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੇ ਚਲਾਨ ਕਰਨੇ, ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਤੰਗ ਪਰੇਸ਼ਾਨ ਕਰਨਾ। ਪਿਛਲੇ ਦਿਨਾਂ ਦੇ ਵਿੱਚ ਜਦੋਂ ਇਹ ਚਲਾਨ ਦਾ ਸਿਲਸਿਲਾ ਚੱਲ ਰਿਹਾ ਸੀ ਤਾਂ ਉਸ ਟਾਈਮ ਦੇ ਉੱਤੇ ਸਾਡੇ ਸਕੂਲ ਪ੍ਰਸ਼ਾਸਨ ਦੇ ਜਿਹੜੇ ਇੱਥੇ ਸਾਡੇ ਮੈਂਬਰ ਨੇ, ਸਾਡੇ ਪ੍ਰਧਾਨ ਨੇ, ਸਾਡੀਆਂ ਜਿਹੜੀਆਂ ਯੂਨੀਅਨ ਦੇ ਪ੍ਰਧਾਨ ਨੇ, ਉਹਨਾਂ ਨੇ ਸਰਕਾਰ ਦੇ ਨੁਮਾਇੰਦਿਆਂ ਨਾਲ ਮੁਲਾਕਾਤ ਕਰੀ, ਉਹਨਾਂ ਨੇ ਭਰੋਸਾ ਦਿਵਾਇਆ, ਫੋਨ ਕਰਿਆ ਪ੍ਰਸ਼ਾਸਨ ਨੂੰ ਵੀ ਇਹ ਅੱਜ ਤੋਂ ਬਾਅਦ ਨਹੀਂ ਹੋਣਾ ਚਾਹੀਦਾ। ਪਰ ਇਹ ਜਿਹੜਾ ਉਸ ਤੋਂ ਬਾਅਦ ਵੀ ਇਹ ਜਿਹੜਾ ਸਿਲਸਿਲਾ ਨਹੀਂ ਰੁਕਿਆ। ਅੱਜ ਵੀ ਕਈ ਗੱਡੀਆਂ ਦੇ ਜਿਹੜੇ ਚਲਾਨ ਨੇ ਉਹ ਅੱਜ ਫੇਰ ਹੋਏ ਨੇ। ਸੋ ਬੜੇ ਦੁੱਖ ਦੀ ਗੱਲ ਹੈ, ਇੱਕ ਪਾਸੇ ਇਹ ਸਰਕਾਰਾਂ ਦਾਅਵੇ ਕਰਦੀਆਂ ਨੇ ਵੀ ਬਾਹਰਲੇ ਮੁਲਕਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ, ਇੱਥੇ ਰੁਜ਼ਗਾਰ ਤੇ ਲੱਗਣਾ ਚਾਹੀਦਾ, ਤੇ ਦੂਜੇ ਪਾਸੇ ਆਹ ਪ੍ਰਸ਼ਾਸਨ, ਆ ਜਿਹੜਾ ਸਰਕਾਰਾਂ ਜਿਹੜੀਆਂ ਗਰੀਬ ਲੋਕਾਂ ਨੂੰ ਕੰਮ ਵੀ ਨਹੀਂ ਕਰਨ ਦਿੰਦੀਆਂ। ਆਪਣਾ ਪੱਚੀ ਪੱਚੀ ਹਜ਼ਾਰ ਰੁਪਈਆ ਇਹ ਜਿਹੜੀਆਂ ਵੈਨਾਂ ਸਾਡੇ ਪਿੱਛੇ ਖੜੀਆਂ ਨੇ ਜੀ, ਇਹ ਵੈਨਾਂ ਨੇ ਜਿਨ੍ਹਾਂ ਦੇ ਚਲਾਨ ਕਰ ਰਹੇ ਨੇ। ਕਿੰਨਾ ਚਲਾਨ ਹੋ ਰਿਹਾ ਹੈ? ਪੱਚੀ ਹਜ਼ਾਰ, ਤੀਹ ਹਜ਼ਾਰ। ਕਿੰਨੀਆਂ ਕਮਾਈਆਂ ਨੇ ਜੀ? ਇੱਕ ਗੱਡੀ ਪੱਚੀ ਹਜ਼ਾਰ ਰੁਪਏ ਦਾ ਕੰਮ ਮਹੀਨੇ ਦਾ ਕਰਦੀ ਹੈ, ਦਸ ਹਜ਼ਾਰ ਦਾ ਡੀਜ਼ਲ ਫੂਕਦੀ ਹੈ, ਪੰਜ ਹਜ਼ਾਰ ਰਿਪੇਅਰ ਤੇ ਲੱਗਦਾ, ਦਸ ਹਜ਼ਾਰ ਰੁਪਈਆ ਬਚਦਾ ਜੀ। ਉਹਦੇ ਵਿੱਚੋਂ ਪੱਚੀ ਹਜ਼ਾਰ ਰੁਪਈਆ ਜੇ ਚਲਾਨ ਦਾ ਭਰਤਾ ਤਾਂ ਕਿੱਥੋਂ ਰੋਟੀ ਖਾਣੀ ਹੈ ਜੀ? ਇਹ ਗਰੀਬ ਲੋਕ ਅਸੀਂ ਸਾਰੇ ਗੱਡੀਆਂ ਵਾਲੇ ਮਸਾਂ ਆ ਕਰੋਨਾ ਦੇ ਜਿਹੜੇ ਕਾਲ ਦੇ ਵਿੱਚੋਂ ਲੰਘੇ ਸੀਗੇ, ਤਾਂ ਅੱਜ ਸਾਨੂੰ ਆ ਸਰਕਾਰਾਂ ਵੱਲੋਂ ਜਿਹੜੀ ਨਮੋਸ਼ੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਸੋ ਬੜਾ ਦੁਖਦਾਇਕ ਹੈ ਇਹ। ਸੋ ਅਸੀਂ ਬੇਨਤੀ ਕਰਦੇ ਹਾਂ ਔਰ ਵੀ ਇਹ ਜਿਹੜਾ ਕੰਮ ਹੈ ਇਹ ਜਲਦੀ ਰੋਕਣਾ ਚਾਹੀਦਾ। ਤੇ ਸਾਡੀ ਅੱਜ ਜਿਹੜੀ ਮੀਟਿੰਗ ਹੋਈ ਹੈ, ਸਾਡੇ ਪ੍ਰਧਾਨ ਜੀ ਖੜੇ ਨੇ, ਲਖਵਿੰਦਰ ਜੀ ਖੜੇ ਨੇ, ਅੱਜ ਸਾਰਿਆਂ ਨੇ ਮੀਟਿੰਗ ਕਰੀ ਹੈ ਵੀ ਆਉਣ ਵਾਲੀ ਜਿਹੜੀ ਸੋਮਵਾਰ ਤਰੀਕ ਹੈ, ਤਰੀਕ ਕੀ ਹੈ ਜੀ ਉਸ ਦਿਨ? ਉਨੱਤੀ ਤਰੀਕ ਨੂੰ ਜਿਹੜਾ ਪੂਰਨ ਤੌਰ ਤੇ ਜਿਹੜਾ ਅੱਜ ਗੱਡੀਆਂ ਦਾ ਜਿਹੜਾ ਜਾਮ ਕਰਨ ਦਾ, ਧਰਨਾ ਲਾਉਣ ਦਾ, ਉਸ ਤੋਂ ਬਾਅਦ ਗੱਡੀਆਂ ਦਾ ਜਿਹੜਾ ਚੱਕਾ ਜਾਮ ਕਰਨ ਦਾ ਜਿਹੜਾ ਫੈਸਲਾ ਲਿਆ ਗਿਆ ਔਰ ਅਣਮਿੱਥੇ ਸਮੇਂ ਲਈ ਜਿਹੜਾ ਇਹ ਧਰਨਾ ਜਿਹੜਾ ਇਹ ਲਾਇਆ ਜਾਊਗਾ ਔਰ ਗੱਡੀਆਂ ਦਾ ਬਿਲਕੁਲ ਚੱਕਾ ਜਾਮ ਹੋਊਗਾ। ਕੋਈ ਵੀ ਗੱਡੀ ਵਾਲਾ ਬੱਚੇ ਨਹੀਂ ਲੈ ਕੇ ਜਾਊਗਾ, ਕਿਸੇ ਵੀ ਸਕੂਲ ਦੇ ਵਿੱਚ ਨਹੀਂ ਜਾਊਗਾ।
ਔਰ ਸਾਰੇ ਜਣੇ ਏਕਤੇ ਨਾਲ ਆਪਾਂ ਨੇ ਇਹ ਆਪਣੀ ਜਿਹੜੀ ਆਵਾਜ਼ ਹੈ, ਇਹ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣੀ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਵੀ ਸੋਮਵਾਰ ਵਾਲੇ ਦਿਨ ਆਪਾਂ ਨੇ ਡੀਸੀ ਦਫ਼ਤਰ ਦੇ ਕੋਲੇ ਜਾ ਕੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਵੀ ਦੇਣਾ ਹੈ ਤੇ ਆਪਾਂ ਨੇ ਚੱਕਾ ਜਾਮ ਵੀ ਕਰਨਾ ਹੈ ਤੇ ਮੁਕੰਮਲ ਤੌਰ ਤੇ ਅਣਮਿੱਥੇ ਸਮੇਂ ਲਈ ਆਪਾਂ ਨੇ ਜਿਹੜਾ ਧਰਨਾ ਲਾਉਣਾ ਔਰ ਜਿਹੜਾ ਆਪਾਂ ਨੇ ਇਹ ਜਿਹੜਾ ਗੱਡੀਆਂ ਚਲਾਉਣ ਵਾਲਾ ਜਿਹੜਾ ਸਿਲਸਿਲਾ ਹੈ, ਇਹ ਆਪਾਂ ਨੇ ਬੰਦ ਕਰਨਾ, ਜਿੰਨਾ ਚਿਰ ਸਰਕਾਰ ਤੇ ਨ- ਜਿਹੜੇ ਸਰਕਾਰੀ ਨੁਮਾਇੰਦੇ ਨੇ ਇਹ ਸਾਨੂੰ ਭਰੋਸਾ ਨਹੀਂ ਦਿਵਾਉਂਦੇ ਵੀ ਇਹ ਜਿਹੜਾ ਚਲਾਨ ਵਾਲਾ ਜਿਹੜਾ ਲੋਕਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ, ਇਹ ਓਨਾ ਚਿਰ ਬੰਦ ਨਹੀਂ ਹੁੰਦਾ।
ਹਾਂਜੀ ਮੈਮ, ਇੱਕ ਆਲ ਸਕੂਲ transport union ਵੱਲੋਂ ਅਹ, ਚਲਾਨਾਂ ਨੂੰ ਲੈ ਕੇ ਗੱਲ ਕੀਤੀ ਗਈ ਕਿ ਸਾਨੂੰ ਅਹ, ਪਰੇਸ਼ਾਨ ਕੀਤਾ ਜਾ ਰਿਹਾ, ਮੁੱਖ ਮੁੱਖ ਚਲਾਨ ਕੱਟੇ ਜਾ ਰਹੇ, ਕੀ ਕਹਿਣਾ ਚਾਹੋਗੇ?
ਅ, ਇਹਦੇ ਵਿੱਚ ਸਰਕਾਰ ਦੇ ਨਿਰਦੇਸ਼ਾਂ 'ਚ ਤੇ ਬੱਚਿਆਂ ਦੀ ਸੇਫਟੀ ਨੂੰ ਧਿਆਨ 'ਚ ਰੱਖਦੇ ਹੋਏ ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਚੈਕਿੰਗ ਕੀਤੀ ਗਈ ਸੀ। ਅ, ਇਹ ਤਾਂ ਕਿ ਇਹ ਇਨਸ਼ੋਰ ਕੀਤਾ ਜਾ ਰਿਹਾ ਹੈ ਕਿ ਜਿਹੜੇ ਵੀ ਸਕੂਲ ਬੱਸਸ ਨੇ, ਉਹ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਤਾਂ ਉਹ ਹਰ ਪੱਖੋਂ ਉਹਨਾਂ ਦੇ ਸੇਫਟੀ ਦੇ ਜਿਹੜੀਆਂ ਉਹਨਾਂ ਦੇ ਕ੍ਰਾਈਟੀਰੀਆਸ ਨੇ, ਉਹਨਾਂ ਤੇ ਪੂਰੇ ਉਤਰਦੇ ਨੇ। ਇਹਦੇ ਵਿੱਚ ਨਾ ਕੇਵਲ ਚਲਾਨ ਬਲਕਿ ਸਕੂਲਸ ਦੇ ਵਿੱਚ ਜਾ ਕੇ ਵੀ ਸਕੂਲ ਬੱਸਸ ਦੀ ਇੰਸਪੈਕਸ਼ਨ ਕੀਤੀ ਗਈ ਹੈ, ਜਿਹਦੇ ਵਿੱਚ ਉਹਨਾਂ ਦੀਆਂ ਜਿੰਨੀਆਂ ਕਮੀਆਂ ਪੇਸ਼ੀਆਂ ਨੇ, ਚਾਹੇ ਉਹ ਟੈਕਸ ਨੂੰ ਲੈ ਕੇ ਹੋਏ ਜਾਂ ਉਹਨਾਂ ਦੇ safety concern, first aid boxes ਹੋਣ, ਅ, ਕਿਸੇ ਵੀ ਚੀਜ਼ ਨੂੰ ਲੈ ਕੇ ਉਹਨਾਂ ਨੂੰ ਵਰਬਲੀ, ਰਿਟਨ ਦੇ ਵਿੱਚ ਵੀ ਦੱਸਿਆ ਗਿਆ ਹੈਗਾ। ਸਕੂਲ ਅਥਾਰਟੀਜ਼ ਨੂੰ ਵੀ ਇਸ ਰਿਗਾਰਡਿੰਗ ਕਮਿਊਨੀਕੇਟ ਕੀਤਾ ਗਿਆ ਕਿ ਉਹਨਾਂ ਦੀ ਬੱਸਾਂ ਦੇ ਵਿੱਚ ਕੀ ਕੀ ਕਮੀਆਂ ਪਾਈ ਜਾ ਰਹੀਆਂ, ਸੋ that ਉਹ ਆਪਣੇ ਲੈਵਲ ਤੇ ਸਟੈਪਸ ਲੈਂਦੇ ਹੋਏ ਉਹਨਾਂ ਨੂੰ ਪੂਰਾ ਕਰ ਲੈਣ।
ਮੈਮ, ਤੁਸੀਂ ਸਕੂਲ ਜਿੱਦਾਂ ਹਾਇਰ ਕਰਦੇ ਆ ਤਾਂ ਸਕੂਲ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਵੇਂ ਟਰਾਂਸਪੋਰਟ
ਬਿਲਕੁਲ, ਸਕੂਲਸ ਅਥਾਰਟੀਜ਼ ਦੀ ਆਪਣੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਦੇ ਬੱਚੇ ਉਹਨਾਂ ਕੋਲ ਜਿਹੜੇ ਪੜ੍ਹਨ ਆਉਂਦੇ ਨੇ, ਉਹ ਜਿਹੜੇ ਵੀ ਟਰਾਂਸਪੋਰਟੇਸ਼ਨ ਦੇ ਥਰੂ ਉਹ ਟਰੈਵਲ ਕਰਦੇ ਨੇ, ਉਹ ਸਾਰੇ ਸੇਫਟੀ ਕੰਸਰਨਸ ਨੂੰ ਪੂਰਾ ਕਰਨ ਤੇ ਤਾਂ ਕਿ ਅਸੀਂ ਜਿਹੜੇ ਬੱਚੇ ਨੇ ਛੋਟੇ, ਉਹ ਆਪਣੇ ਸੇਫਲੀ ਉਹ ਘਰੋਂ ਆ ਜਾ ਸਕਣ ਸਕੂਲ ਦੇ ਵਿੱਚ।
ਮੈਮ, ਤੁਸੀਂ ਉਹਨਾਂ ਸਕੂਲਾਂ ਨਾਲ ਵੀ ਕਿਤੇ ਰਾਬਤਾ ਕੀਤਾ ਹੈਗਾ? ਉਹ ਜਿਹਨਾਂ ਦੇ ਚਲਾਨ ਕੱਟੇ ਗਏ ਨੇ ਜਾਂ ਤੁਹਾਡੇ ਤੁਸੀਂ ਸਕੂਲਾਂ ਦੀ ਟਰਾਂਸਪੋਰਟ ਹਾਇਰ ਕਰ ਰਹੇ ਹੋ, ਤਾਂ ਉਹਨਾਂ ਦੇ ਵਿੱਚ ਇਹ ਕਮੀਆਂ ਹੈਗੀਆਂ, ਸਕੂਲਾਂ ਵਾਸਤੇ ਕੁਝ ਕਦਮ ਚੁੱਕਿਆ ਜਾਏ?
ਇਹ ਸਕੂਲਾਂ ਵਾਸਤੇ ਹੀ ਮੈਂ ਜਿਵੇਂ ਦੱਸਿਆ ਕਿ ਸਕੂਲਾਂ ਦੇ ਵਿੱਚ ਜਾ ਕੇ ਵੀ ਇੰਸਪੈਕਸ਼ਨ ਕੀਤੀ ਜਾ ਰਹੀ ਹੈ। ਅ, ਸਿਰਫ ਇਹ ਨਹੀਂ ਹੈਗਾ ਕਿ ਅਸੀਂ ਸਿਰਫ ਚਲਾਨ ਹੀ ਕੀਤੇ ਨੇ। ਸਕੂਲਾਂ ਦੇ ਵਿੱਚ ਇੰਸਪੈਕਸ਼ਨ ਕਰਨ ਦਾ ਇਹੀ ਮੋਟਿਵ ਸੀਗਾ ਕਿ ਸਕੂਲ ਵਾਲਿਆਂ ਨੂੰ ਵੀ ਪਤਾ ਲੱਗੇ ਕਿ ਉਹਨਾਂ ਦੇ ਬੱਸਾਂ ਦੇ ਵਿੱਚ ਕੀ ਕੀ ਕਮੀਆਂ ਨੇ, ਸੋ that ਕਿ ਉਹ ਚਲਾਨ ਕੱਟਣ ਤੋਂ ਪਹਿਲਾਂ ਹੀ ਉਹਨਾਂ ਨੂੰ ਅਸੀਂ ਅਗਾਂਹ ਹੀ ਉਹਨਾਂ ਨੂੰ ਇਨਫੋਰਮ ਕਰਤਾ ਕਿ ਉਹ ਕ- ਤਾਂ ਕਿ ਆਪਣੀ ਕਮੀਆਂ ਪੂਰੀਆਂ ਕਰ ਲੈਣ।